ਜੋ ਸ਼ਬਦਾਵਲੀ ਹਾਈ ਕੋਰਟ 'ਚ ਹੈ, ਉਹ ਸ਼ਬਦਾਵਲੀ ਕੱਲੀ ਸੁੱਖੀ ਦੀ ਹੈ। ਜਿਹੜੀ ਗੈਂਗਸਟਰ ਮਿਨਿਸਟਰ ਨੈਕਸਸ ਦੀ ਸ਼ਬਦਾਵਲੀ ਹੋ ਰਿਹਾ, ਅਸਲੀਅਤ ਪੁਲਿਸ ਦਾ ਰਿਕਾਰਡ ਇਹ ਹੈ। ਚਲੋ ਇਹ ਵੀ ਛੱਡੋ। ਅੱਗੇ ਇਹ ਮੈਂ ਦਿਖਾ ਰਿਹਾ, ਇਹ ਵੀ ਪੋਸਟ ਪਾਈ ਗਈ ਹੈ ਤਾਜ਼ੀ ਤਾਜ਼ੀ। ਇਹ Guri fatehgarh churrian ਇੱਕ ਜਿਹੜਾ ਪੋਸਟ ਪਾਉਂਦਾ, ਜਿਹਨੇ ਪਹਿਲਾਂ ਇੱਕ ਪੋਸਟ ਪਾਈ ਸੀ, ਉਹ ਮੈਂ ਤੁਹਾਨੂੰ ਉਦੋਂ ਦਿਖਾਈ ਸੀ, ਫॉर your reminder ਮੈਂ ਦੱਸ ਰਿਹਾ। ਇਹਨੇ ਮੇਰੇ ਤੇ ਕਮੈਂਟ ਕਰਦੇ ਕਿਹਾ ਸੀ, ਕੋਈ ਚੱਕਰ ਨਹੀਂ, ਟਾਈਮ ਦੀ ਗੱਲ ਹੈ, ਅੱਜ ਸਾਡੇ ਵੀਰ ਦਾ ਨਾਮ ਬਦਨਾਮ ਕਰ ਰਿਹਾ, ਟਾਈਮ ਆਊ ਤੇ ਤੈਨੂੰ ਵੀ ਜ਼ਰੂਰ ਦੱਸਾਂਗੇ। ਇਹ last time if you remember ਮੈਂ ਪੜ੍ਹ ਕੇ ਸੁਣਾਈ ਸੀ। ਹੁਣ ਇਹਨੇ ਜੋ ਰਿਟ ਪਈ ਹੈ ਉਸ ਰਿਟ ਨੂੰ ਫੇਰ ਕਿਹਾ, ਔਰ ਮੈਂ ਮੋਟਾ ਮੋਟਾ ਪੜ੍ਹ ਦਿਆਂ ਇਹਦੇ ਚੋਂ, ਔਰ ਮੈਂ ਤੁਹਾਨੂੰ ਇਹ ਦੇ ਵੀ ਦਊਂਗਾ। ਗਵਰਨਮੈਂਟ ਨੂੰ ਇੱਕ ਰਿਕੁਐਸਟ ਹੈ ਕਿ ਆਪਣੇ ਵੀਰ ਜੱਗੂ ਭਗਵਾਨਪੁਰੀਆ ਨੂੰ ਪਟਿਆਲਾ ਸੈਂਟਰਲ ਜੇਲ੍ਹ ਤੋਂ ਅੰਮ੍ਰਿਤਸਰ ਸ਼ਿਫਟ ਕੀਤਾ ਜਾਵੇ, ਜੋ ਕਿ ਸਾਡਾ ਵੀਰ ਸਹੀ ਸਲਾਮਤ ਆਪਣੀ ਬਾਕੀ ਦੀ ਸਜ਼ਾ ਕੱਟ ਸਕੇ। ਅਗਰ ਜੇ ਕੋਈ ਪਟਿਆਲੇ ਸੈਂਟਰਲ ਜੇਲ੍ਹ ਵਿੱਚ ਕੋਈ ਇਹਦਾ ਇਦਾਂ ਦੀ ਗਲਤ ਗੱਲਬਾਤ ਹੋਈ ਤਾਂ ਇਸ ਦੀ ਜ਼ਿੰਮੇਵਾਰੀ ਸਰਕਾਰ ਤੇ ਪਟਿਆਲਾ ਸੈਂਟਰਲ ਜੇਲ੍ਹ ਦੇ ਜੇਲਰ ਦੀ ਹੋਵੇਗੀ। ਇੱਕ ਵਾਰ ਤੇ ਅਸੀਂ ਧੋਖਾ ਖਾ ਸਕਦੇ ਹਾਂ, ਬਾਰ-ਬਾਰ ਧੋਖਾ ਨਹੀਂ ਖਾ ਸਕਦੇ। ਸੋ ਪਲੀਜ਼ ਜੱਗੂ ਵੀਰ ਨੂੰ ਅੰਮ੍ਰਿਤਸਰ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ। ਸਾਰੇ ਵੀਰਾਂ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਜੱਗੂ ਵੀਰ ਸੇਫ ਰਹੇ। ਗਵਰਨਮੈਂਟ ਨੂੰ ਇੱਕ ਰਿਕੁਐਸਟ ਹੈ ਕਿ ਇਹ ਫੇਰ ਤੋਂ ਰਿਪੀਟ ਕਰਦਾ, ਗਵਰਨਮੈਂਟ ਨੂੰ ਇਹ ਰਿਕੁਐਸਟ ਹੈ ਕਿ ਆਪਣੇ ਵੀਰ ਜੱਗੂ ਭਗਵਾਨਪੁਰੀਆ ਨੂੰ ਪਟਿਆਲਾ ਸੈਂਟਰਲ ਜੇਲ੍ਹ ਤੋਂ ਅੰਮ੍ਰਿਤਸਰ ਸ਼ਿਫਟ ਕੀਤਾ ਜਾਵੇ, ਜੋ ਕਿ ਸਾਡੇ ਵੀਰ ਸਹੀ ਸਲਾਮਤ ਆਪਣੀ ਬਾਕੀ ਦੀ ਸਜ਼ਾ ਕੱਟ ਸਕੇ। ਇੱਕ ਗੱਲ ਹੋਰ, ਇਹ ਫਿਰ ਵੱਡਾ ਵੱਡਾ ਕਰਕੇ ਲਿਖਦਾ ਹੈ ਥੱਲੇ, ਮੈਂ ਉਹ can you show it out there? ਇੱਕ ਗੱਲ ਹੋਰ, ਇਹ ਸਰਕਾਰ ਨੂੰ ਰਿਕੁਐਸਟ ਹੈ, ਨਾ ਕਿ ਧਮਕੀ। ਕੱਲ ਨੂੰ ਕੋਈ ਇਹਨਾਂ ਨੂੰ ਕਹੇ ਕਿ ਗੁਰੀ ਧਮਕੀ ਦਿੱਤੀ ਸੀ, ਸ਼ੇਅਰ ਜ਼ਰੂਰ ਕਰਨਾ ਸਾਰੇ ਵੀਰਾਂ ਕੋ। ਕੋਈ ਵੀ ਸਰਕਾਰ ਦੇ ਖਿਲਾਫ, ਦੇਖੋ ਕਿੱਡੇ ਸਰਕਾਰ ਪ੍ਰਤੀ ਹਮਦਰਦ ਨੇ ਇਹਦੇ ਸਾਰੇ ਚੇਤੇ, ਕਹਿੰਦਾ ਸਰਕਾਰ ਦੇ ਖਿਲਾਫ ਗਲਤ ਕਮੈਂਟ ਨਾ ਕਰੋ ਤਾਂ ਕਿ ਜੋ ਸਾਡਾ ਵੀਰ ਨੂੰ ਇਸ ਦਾ ਨਤੀਜਾ ਭੁਗਤਣਾ ਪਵੇ। So please share all friends. Jaggu Bhagwanpuria. ਸਰਕਾਰ ਦਾ ਵੇਖੋ, ਇਹਨਾਂ ਤਾਂ ਮੈਨੂੰ ਲੱਗਦਾ ਸੋਨੀਆ ਗਾਂਧੀ ਨੂੰ ਫਿਕਰ ਨਹੀਂ ਜਿੰਨਾ ਆ ਜੱਗੂ ਭਗਵਾਨਪੁਰੀਆ ਤੇ ਇਹਦੇ ਆੜੀਆਂ ਨੂੰ ਫਿਕਰ ਪਿਆ ਇਹਦਾ। ਵੱਡੀ ਗੱਲ, ਅਗਲੀ ਗੱਲ ਵੇਖੋ।